ਹਾਂ ਮਿੱਤਰੋ, ਕੀ ਹਾਲ ਚਾਲ ਹੈ ਬਾਈ? ਲੈ ਬਈ, ਇੱਕ ਵਾਰੀ ਫੇਰ ਬਾਈ ਕਰੂਜ਼ ਕਾਰਾਂ ਦਾ ਜੋੜਾ ਲੈ ਕੇ ਹਾਜ਼ਰ ਹਾਂ। ਦੋਨੇ ਕਾਰਾਂ ਪੂਰੀਆਂ ਫੁੱਲੀ ਮੋਡੀਫਾਈਡ ਬਾਈ, ਸਤਾਰਾਂ ਅਠਾਰਾਂ ਅਠਾਰਾਂ ਇੰਚੀ ਅਲਾਏ ਵੀਲ। ਕਰਾ ਦਨੇ ਕਾਰਾਂ ਚੈੱਕ, ਆ ਜਾ ਕਰਾਂ ਮਿੱਤਰਾ। ਦੋ ਹਜ਼ਾਰ ਬਾਰਾਂ ਮਾਡਲ ਗੱਡੀ ਆ ਬਾਈ, ਫਸਟ ਓਨਰ, ਪਹਿਲੀ ਨਾਮ ਹੈ ਬਾਈ ਹੁਣ ਤੱਕ ਦੀ, ਚੱਲੀ ਹੋਈ ਵੀ ਓਰੀਜਨਲ ਹੈ। ਅਲਾਏ ਵੀਲ ਚੈੱਕ ਕਰ ਲਓ ਕਾਰ ਦੇ, ਜਮਾ ਬ੍ਰੈਂਡ ਨਿਊ ਕੰਡੀਸ਼ਨ ਬਾਈ। ਅਠਾਰਾਂ ਇੰਚੀ ਟਾਇਰ ਆ, ਟਾਇਰ ਵੀ ਘੱਟੋ ਘੱਟ ਮੰਨ ਲਓ ਕਾਰ ਦੇ ਅੱਸੀ ਤੋਂ ਨੱਬੇ ਪੈਸੇ ਪਏ ਨੇ, ਠੀਕ ਹੈ। ਪੰਜਾਬ ਦਾ ਨੰਬਰ, ਫਸਟ ਓਨਰ ਗੱਡੀ, A to Z report ਜਿਵੇਂ ਬਾਈ ਵੀਡੀਓ ਦੇ ਵਿੱਚ ਦਿਖ ਰਹੀ ਹੈ ਉਵੇਂ ਹੀ ਹੈ। ਇੰਟੀਰੀਅਰ ਚੈੱਕ ਕਰ ਸਕਦੇ ਹੋ, ਐਂਡਰਾਇਡ ਸਿਸਟਮ ਲੱਗਿਆ ਹੋਇਆ, ਫੁੱਲ ਮੋਡੀਫਾਈਡ ਹੈ ਬਾਈ, ਮੈਨੂਅਲ ਦੇ ਵਿੱਚ ਹੈ। ਜ਼ਿਆਦਾਤਰ ਆਟੋਮੈਟਿਕ ਚ ਆਉਂਦੀਆਂ ਨੇ ਕਰੂਜ਼ਾਂ ਬਾਈ, ਹੁਣ ਆਪਣੇ ਕੋਲੇ ਮੈਨੂਅਲ ਦੇ ਵਿੱਚ ਆਈਆਂ ਨੇ, ਠੀਕ ਹੈ। ਦੋ ਹਜ਼ਾਰ ਬਾਰਾਂ ਮਾਡਲ ਹੈ ਇਹ। ਰੇਟ ਦੀ ਬਾਈ ਆਪਾਂ ਆਈਡੀਆ ਜਿਹਾ ਦੇ ਦਿੰਦੇ ਹੁੰਦੇ ਆ ਵੀ ਮੰਨ ਕੇ ਚੱਲੋ ਬਾਈ ਚਾਰ ਤੋਂ ਨੀਚੇ ਨੀਚੇ ਬਣ ਜੂਗੀ। ਤੇ ਦੋ ਹਜ਼ਾਰ ਬਾਰਾਂ ਮਾਡਲ ਹੈ, ਬਿਲਕੁਲ ਓਕੇ ਦੀ ਰਿਪੋਰਟ ਹੈ ਬਾਈ। ਲਾਈਟਾਂ ਲੂਟਾਂ ਸਾਰਾ ਕੁਝ ਮੋਡੀਫਾਈਡ ਹੈ। ਪੀ ਬੀ ਜ਼ੀਰੋ ਦੋ ਆਪਣਾ ਅੰਮ੍ਰਿਤਸਰ ਦਾ ਨੰਬਰ ਹੈ। ਦੂਜੇ ਬੰਨੇ ਬਾਈ ਆਪਣੀ ਆ ਗਈ ਦਸ ਮਾਡਲ ਗੱਡੀ, ਦੋ ਹਜ਼ਾਰ ਦਸ ਮਾਡਲ ਕਾਰ ਹੈ ਬਾਈ, ਇਹ ਵੀ ਪੂਰੀ ਮੋਡੀਫਾਈਡ ਹੈ ਬਾਈ, ਚੈੱਕ ਕਰ ਸਕਦੇ ਹੋ। ਬ੍ਰੈਂਡ ਨਿਊ ਕੰਡੀਸ਼ਨ ਕਾਰ ਪਈ ਹੈ, ਜਮਾ ਓਕੇ ਦੀ ਰਿਪੋਰਟ, ਅਲਾਏ ਵੀਲ, ਸਾਰੀ ਕੰਡੀਸ਼ਨ ਕਾਰ। ਬੈਕ ਤੋਂ ਲੁੱਕ ਚੈੱਕ ਕਰ ਲਓ ਵੀਰੇ। ਇਹ ਵੀ ਪੰਜਾਬ ਦਾ ਨੰਬਰ ਹੈ, ਸੈਕੰਡ ਓਨਰ ਕਾਰ ਹੈ, ਇਹ ਵੀ ਪੰਜਾਬ ਦਾ ਨੰਬਰ ਹੈ ਬਾਈ ਕਾਰ। ਅੰਦਰੋਂ ਬਾਈ ਇੰਟੀਰੀਅਲ ਦੀ ਵੀ ਤੁਹਾਨੂੰ ਕਾਰ ਦਿਖਾਵਾਂਗੇ। ਇੰਟੀਰੀਅਲ ਦੀ ਬਾਈ ਚੈੱਕ ਕਰੋ ਕਾਰ, ਬਿਲਕੁਲ ਓਕੇ ਦੀ ਰਿਪੋਰਟ। ਸਕਰੀਨ ਦੂਜੀ ਬਾਈ ਟੈਸਲਾ ਸਕਰੀਨ ਲੱਗੀ ਹੋਈ ਹੈ ਕਾਰ 'ਚ, ਐਂਡਰਾਇਡ ਸਿਸਟਮ ਬਹੁਤ ਸੋਹਣਾ ਲੱਗਿਆ ਹੋਇਆ, ਠੀਕ ਹੈ। ਦੋ ਹਜ਼ਾਰ ਦਸ ਮਾਡਲ ਹੈ ਇਹ, ਦੋ ਹਜ਼ਾਰ ਬਾਰਾਂ ਮਾਡਲ ਹੈ। ਦੋਨੇ ਕਾਰਾਂ ਦੀ ਬਾਈ ਜਾਣਕਾਰੀ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਦਿੱਤਾ ਹੋਊਗਾ, ਉਹ ਤੇ ਕਾਲ ਕਰਕੇ ਲੈ ਸਕਦਾ ਜਿਹੜਾ ਬਾਈ ਕਰੂਜ਼ ਸਰਚ ਕਰਨ ਲੱਗ ਰਿਹਾ। ਆਹ ਦੋ ਕਾਰਾਂ ਆਪਣੇ ਕੋਲੇ ਅਵੇਲੇਬਲ ਨੇ, ਇਸ ਤੋਂ ਬਾਅਦ ਦੋ ਤੋਂ ਚਾਰ ਕਾਰਾਂ ਹੋਰ ਆ ਜਾਣਗੀਆਂ। ਬਾਕੀ ਬਾਈ ਕਰੂਜ਼ ਤੇ ਤੁਹਾਨੂੰ ਪਹਿਲਾਂ ਵੀ ਦੱਸਿਆ ਬਾਈ, ਲੋਨ ਫੈਸਿਲਿਟੀ ਨਹੀਂ ਅਵੇਲੇਬਲ, ਕਿਉਂਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਕਰੂਜ਼ ਆਪਣੇ ਇੰਡੀਆ ਚੋਂ ਚਲੀ ਗਈ ਤੇ ਉਹਦੇ ਕਰਕੇ ਬੈਂਕ ਵੱਲੋਂ ਅਪਰੂਵਲ ਨਹੀਂ ਮਿਲਦੀ, ਠੀਕ ਹੈ। ਕਿਸੇ ਬਾਈ ਨੂੰ ਕੋਈ ਅਪਰੂਵਲ ਮਿਲਦੀ ਆ, ਲੱਖ ਡੇਢ ਲੱਖ ਤੱਕ ਦਾ ਲੋਨ ਹੋ ਜਾਂਦਾ, ਪਰਸਨਲੀ ਕਰਾ ਸਕਦਾ, ਪਰ ਸਾਡੇ ਕੋਲੇ ਬਾਈ ਲੋਨ ਫੈਸਿਲਿਟੀ ਬਿਲਕੁਲ ਅਵੇਲੇਬਲ ਨਹੀਂ ਹੈਗੀ। ਓਨਲੀ ਕੈਸ਼ ਤੇ ਕਾਰਾਂ ਨੇ, ਬਿਲਕੁਲ ਸਸਤੇ ਜਿਹੇ ਰੇਟਾਂ ਦੀਆਂ ਨੇ ਬਾਈ, ਕੋਈ ਵੱਡਾ ਰੇਟ ਨਹੀਂ ਹੈਗਾ। A to Z feature ਕਾਰਾਂ ਦੇ ਚੱਲਦੇ ਮਿਲਣਗੇ, ਕਰੂਜ਼ ਕੰਟਰੋਲ ਤੋਂ ਲੈ ਕੇ ਸਨਰੂਫ ਤੋਂ ਲੈ ਕੇ ਕੱਲੀ ਕੱਲੀ ਚੀਜ਼ ਤੁਹਾਨੂੰ ਚੱਲਦੀ ਮਿਲੂਗੀ। ਚਿੱਟੇ ਰੰਗ ਦੀਆਂ ਕਰੂਜ਼ਾਂ ਵੀ ਅਵੇਲੇਬਲ ਹੋ ਜਾਣਗੀਆਂ ਬਾਈ ਆਪਣੇ ਕੋਲੇ। ਜਿਹੜਾ ਕੋਈ ਵਾਈਟ ਦਾ ਸ਼ੌਕੀਨ ਹੈ, ਬਲੈਕ ਰੰਗ ਬਾਈ ਆਪਣੇ ਕੋਲੇ ਜੋੜਾ ਖੜਿਆ, ਦੋ ਕਾਰਾਂ ਹੋਰ ਆ ਜਾਣਗੀਆਂ। ਜਿਹੜਾ ਬਾਈ ਸ਼ੌਕੀਨ ਹੈਗਾ ਕਰੂਜ਼ ਦਾ, ਚੈੱਕ ਕਰ ਸਕਦਾ। ਆਪਣੇ ਕੋਲੇ ਦੋ ਕਾਰਾਂ ਨੇ, ਇੱਕ ਹੈਗੀ ਆ ਬੌਸ ਇੰਜਣ ਦੀ, ਇੱਕ ਡੈਲਫੀ ਇੰਜਣ ਦੀ, ਜਿਹਨੂੰ ਆਪਾਂ ਬਾਈ ਵੱਡਾ ਇੰਜਣ ਵੀ ਕਹਿ ਦਿੰਦੇ ਆ, ਠੀਕ ਹੈ। ਇਹ ਡੈਲਫੀ ਇੰਜਣ 'ਚ ਛੇ ਸਪੀਡ ਦੇ ਵਿੱਚ ਆ ਜਾਂਦੀ ਹੈ, ਛੇ ਗੇਅਰਾਂ ਵਾਲੀ, ਤੇ ਇਹ ਬਾਈ ਪੰਜ ਗੇਅਰਾਂ ਵਾਲੀ ਹੈ। ਬਾਕੀ ਜੁੜੇ ਰਹੋ ਬਾਈ, ਅਗਲੀ ਅਪਡੇਟ ਵਾਸਤੇ ਦਿੰਦੇ ਰਹਾਂਗੇ ਮਿੱਤਰੋ YouTube ਤੇ। ਓਕੇ ਬਾਈ, thank you so much.